ਅਜਨਾਲਾ ਦੇ ਪਿੰਡ ਚਮਿਆਰੀ ਦੇ ਨਾਬਾਲਗ ਨੌਜਵਾਨ ਦੀ ਲੁਧਿਆਣਾ ਵਿਖੇ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਲੁਧਿਆਣਾ ਜੇਲ੍ਹ ਪ੍ਰਸ਼ਾਸਨ ਵੱਲੋਂ ਲੜਕੇ ਦਾ ਇਲਾਜ ਕਰਵਾਇਆ ਜਾ ਰਿਹਾ ਸੀ ਜਾਣਕਾਰੀ ਮੁਤਾਬਕ ਪਿੰਡ ਚਮਿਆਰੀ ਦਾ ਇਹ ਨਾਬਾਲਗ ਨੌਜਵਾਨ ਰੋਹਿਤ ਅਤੇ ਪਿੰਡ ਦੀ ਹੀ ਨਾਬਾਲਗ ਲੜਕੀ ਆਪਸ ਵਿੱਚ ਪ੍ਰੇਮ ਕਰਦੇ ਸੀ ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਲੜਕੇ ਨੂੰ ਕਾਬੂ ਕਰਕੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਅਤੇ ਕੁੱਟਮਾਰ ਕਰਕੇ ਉਸ ਦੀ ਨੱਕ ਨਾਲ ਲੀਟੀੜਾ ਕਢਾਉਂਦੇ ਹੋਏ ਦੀ ਵੀ ਵੀ ਬਣਾਈ ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਦਿੱਤੀ ਸ਼ਿਕਾਇਤ ਤੇ ਲੜਕੇ ਤੇ ਮਾਮਲਾ ਦਰਜ ਕਰਵਾ ਦਿੱਤਾ ਅਤੇ ਲੜਕੇ ਨੂੰ ਪੁਲਿਸ ਵੱਲੋਂ ਲੁਧਿਆਣਾ ਜੇਲ੍ਹ ਵਿੱਚ ਪੇਜ ਦਿੱਤਾ ਗਿਆ ਜਿਸ ਤੋਂ ਬਾਅਦ ਹੁਣ ਨੌਜਵਾਨ ਦੀ ਜੇਲ੍ਹ ਵਿੱਚ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਨੌਜਵਾਨ ਦੇ ਪਰਿਵਾਰਿਕ ਮੈਂਬਰ ਵੱਲੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਦੇ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ ਉਹਨਾਂ ਦੇ ਲੜਕੇ ਦੀ ਲੜਕੀ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਸੀ ਅਤੇ ਪੁਲਿਸ ਦੀ ਹਾਜ਼ਰੀ ਵਿੱਚ ਵੀ ਲੜਕੀ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਪੁਲਿਸ ਕੋਲੋਂ ਕੁੱਟਵਾਇਆ ਗਿਆ ਸੀ। ਜਿਸ ਦੇ ਚਲਦੇ ਉਸ ਨੂੰ ਕੋਈ ਅੰਦਰੂਨੀ ਸੱਟ ਲੱਗਣ ਕਰਕੇ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਜਿਨ੍ਹਾਂ ਨੇ ਦੋਸ਼ੀਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੱਤਰਕਾਰ ਕਨਵਲਜੀਤ ਸਾਹਿਬ ਤੁਹਾਡਾ ਕੀ ਲੱਗਦਾ ਹੈ ਕਿ ਮੇਰਾ ਨਾਮ ਹਿਰਾਮਸੀ ਆ ਪਿੰਡ ਚ ਮਿਆਰੀ ਸੀਲ ਜਨਾਲਾ ਜ਼ਿਲ੍ਹਾ ਅਮਰਸਰ ਤੇ ਮੇਰਾ ਭਤੀਜਾ ਹੈ ਉਹ ਕੀ ਗੱਲ ਕੀ ਹੋਈ ਹੈ ਸਰ ਗੱਲ ਤੇ ਬਹੁਤ ਤਕਾ ਆ ਜੀ ਉਹਦੇ ਨਾਲ ਉਹਦਾ ਕਸੂਰ ਕੋਈ ਨਹੀਂ ਮੁੰਡੇ ਦਾ ਕੁੜੀ ਉਹਨੂੰ ਬਹੁਤ ਪਰੇਸ਼ਾਨ ਕਰਨ ਦੀ 8-10 ਦਿਨ ਹੋ ਗਏ ਫੋਨ ਕਰ ਕਰ ਕੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ ਪਰ ਉਹਦਾ ਉਹਨਾਂ ਨੂੰ ਕਸੂਰ ਨਹੀਂ ਗਿਣਿਆ ਕੁੜੀ ਦਾ ਉਹ ਲੈ ਕੇ ਤੇ ਚਲ ਗਈ ਬਰੇ ਇਥੇ ਉੱਥੇ ਫਿਰਦਾ ਰਿਹਾ ਕਿ ਰਿਸ਼ਤੇਦਾਰ ਕੋ ਚਲ ਗਏ ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਲੜੀ ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਲੜੇ ਇਹਨਾਂ ਦੇ ਉਹ ਆਪ ਹੀ ਚਲ ਗਏ ਉਹਨਾਂ ਰਾਜ ਕੋੜ ਕੋੜੀ ਨੂੰ ਮਾਰਦਾ ਵਾ ਮੁੰਡੇ ਕੇ ਪੁਲਿਸ ਨੂੰ ਦੇ ਤਾਰੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦੰਦਸ ਹੋ ਗਈ ਮੁੰਡੇ ਦੀ ਕਿੱਥੇ ਸੀ ਉਹ ਬੱਚਾ ਹਾਂਜੀ ਕਿੱਥੇ ਬੱਚਾ ਸੀ ਕਿੱਥੇ ਗਿਆ ਲੁਧਿਆਣਾ ਲੁਧਿਆਣੇ ਖੜਿਆ ਹੈ ਇਹਨਾਂ ਨੇ ਕਿੱਦਾਂ ਪਰਚਾ ਕਰਕੇ ਹਾਂਜੀ ਇਥੋਂ ਪਰਚਾ ਕਟਿਆ ਸੀ ਉਹਨਾਂ ਨੇ ਮੜੋਤੇ ਸੱਚਾ ਕੱਢ ਕੇ ਲਈ ਜਾਣੇ ਭੇਜਤਾ ਹਾਂਜੀ ਤੇ ਕਸੂਰ ਕੁੜੀ ਦਾ ਵੀ ਜ਼ਿਆਦਾ ਸੀ ਪਰ ਉਹਨਾਂ ਮੁੰਡੇ ਦਾ ਵੀ ਪਰ ਉਹਨਾਂ ਨੂੰ ਚਾਹੀਦਾ ਸੀ ਜੇ ਪਰਚਾ ਹੀ ਜਗਰਾਉਣਾ ਹੈ ਤੇ ਫਿਰ ਉਹਨਾਂ ਪਹਿਲਾਂ ਆਪ ਬਹੁਤ ਕੁੱਟਿਆ ਦੀ ਵੀਡੀਓ ਵੀ ਉਹਨਾਂ ਬਣਾ ਬਣਾ ਕੇ ਤੇ ਸਾਰੇ ਲੋਕਾਂ ਨੂੰ ਪਾਈਆਂ ਨੇ ਹੁਣ ਉਹਦੀ ਡੈਥ ਕਿੱਥੇ ਹੋਈ ਹੈ ਡੈਥ ਲੁਧਿਆਣੇ ਆਈ ਹੈ ਨਾ ਨੀ ਜੇਲ੍ਹ ਚ ਹੀ ਹੈ ਹਾਂਜੀ ਕੀ ਮੰਗ ਕਰਦੇ ਹੋ ਅਈ ਤੇ ਪ੍ਰਸ਼ਾਸਨ ਕੋ ਇਹ ਮੰਗ ਕਰਨੇ ਦਾ ਇਨਸਾਫ ਹੋਣਾ ਚਾਹੀਦਾ ਹਾਂ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰੀਟਾ ਵਾ ਮੁੰਡਾ ਨਹੀਂ ਲੱਗਦਾ ਸੀ ਤੁਹਾਡਾ ਮੁੰਡਾ ਮੇਰਾ ਭਤੀਜਾ ਹੈ ਹਾਂਜੀ ਤੇ ਉਹ ਜਦੋਂ ਇਥੋਂ ਘਰੋਂ ਭੱਜ ਗਿਆ ਨਾ ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ ਫੋਨ ਬੜੇ ਕਰਦੀ ਰਹਿੰਦੀ ਸੀ ਬਹੁਤ ਤੰਗ ਕੀਤਾ ਸੀ ਅਸੀਂ ਫੋਨ ਤੋਂ ਝਿੜਕਿਆ ਵੀ ਸੀ ਉਹ ਆਂਦੀ ਸੀ ਮੇਰੇ ਕੋਲ ਕੋਈ ਰੋਹਿਤ ਖੋ ਨਹੀਂ ਸਕਦਾ ਤੇ ਅਸੀਂ ਜਦੋਂ ਉਹਨੂੰ ਝਿੜਕਿਆ ਤੇ ਉਹ ਮੜਕੇ ਦੂਜੇ ਦਿਨੀ ਇਹ ਮੈਂ ਇਥੋਂ ਗਈਆਂ ਝਿੜਕ ਝੁੜਕ ਕੇ ਦੋਨਾਂ ਨੂੰ ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚੱਲ ਗਈ ਆ ਬੈਕ ਲੀੜਿਆਂ ਦਾ ਭਰਿਆ ਘਰੋਂ ਲੀੜਿਆ ਲੱਤਾ ਸਾਰਾ ਲਿਕੇ ਗਈ ਆ ਉਹਦੇ ਘਰ ਜਾਂਦੇ ਆ ਵੀ ਇਹਨੂੰ ਇਹ ਬਨ ਕੇ ਖੜਿਆ ਵਾ ਦੋ ਜੋੜੇ ਜੁੱਤੀਆਂ ਦੇ ਆ ਪੰਜ-ਛਤ ਜੋੜੇ ਲੀੜਿਆਂ ਦੇ ਵਾ ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ 10000 2000ਾਂ ਦੀ ਮੇਰੇ ਕੋਲ 1000 ਰੁਪਇਆ ਵਾ ਤੇ ਬਾਕੀ ਇਹਨਾਂ ਨੇ ਜਦੋਂ ਜਾਦੇ ਬੰਦੇ ਵੇਖ ਕੇ ਜਦੋਂ ਸਿਰ ਸਿਰ ਅਹੀ ਪੇਸ਼ ਕਰਾਉਣ ਲੱਗੇ ਪਹਿਲਾਂ ਆਣ ਕੇ ਚੌਂਕੀ ਕਿ ਉਥੇ ਜਨਾ ਚਮਿਆਰੀ ਚੌਂਕੀ ਪੇਸ਼ ਕਰਾਉਣੇ ਆ ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਬਹੁਤ ਜਿਆਦੀ ਲੈਣ ਲੱਗੀ ਬੜੇ ਜਣੇ ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ ਕਿ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ ਜਨਾਨੀ ਤਲਾਸ਼ੀ ਕਰਨ ਡਿਆ ਪੀਆ ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਛੋੜ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ ਕੁੜੀ ਨੂੰ ਹਿੱਕ ਨਾਲ ਲਾ ਲਿਆ ਤਾਂ ਮੁੰਡੇ ਨੂੰ ਦੇਹ ਤੋਂ ਪੜਦੇ ਥੱਪੜ ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ ਤੇ ਮੁੜ ਕੇ ਰਾਜ ਖੜਕੇ ਨੂੰ ਮਾਰ ਕੇ ਬੰਨ ਕੇ ਫਿਰ ਇਹਨਾਂ ਰਾਜ ਖਲਾਰ ਕੇ ਬੰਨ ਕੇ ਉਹਦੇ ਮੂੰਹ ਦੇ ਵਿੱਚ ਛੱਤਰ ਮਾਰਦੇ ਰਹੇ ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ ਉੱਥੋਂ ਹੀ ਅੱਧ ਬਲੌ ਆ ਜਾ ਕਰਕੇ ਲੈ ਕੇ ਗਏ ਆ ਤੇ ਉਥੇ ਜਾ ਕੇ ਉਹ ਬੱਚੇ ਦੀਆਂ ਸ਼ਟਾਂ ਜਿਹੜੀਆਂ ਉਹ ਜ਼ਖਰ ਹੋ ਗਈਆਂ ਨੇ ਜਿਆਦਾ ਉਹਨੇ ਤਕਲੀਫ ਦੇਣ ਡਿਆ ਪਈਆਂ ਨੇ ਤੇ ਇਸੇ ਵਜ੍ਹਾ ਦੇ ਨਾਲ ਪੁਲਿਸ ਚੌਂਕੀ ਫੜਾਤਾ ਬਾਅਦ ਚੌਂਕੀ ਫੜਾਇਆ ਵਾਹਨਾਂ ਨੂੰ ਉਹਨਾਂ ਨੇ ਉਹਨਾਂ ਨੇ ਲਿਆ ਕੇ ਉਥੇ ਸਟਾ ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ ਉਹਨਾਂ ਨੇ ਸਾਡੀ ਮਦਦ ਇੱਕ ਨਹੀਂ ਕੀਤੀ ਉਹਨਾਂ ਦੀ ਸੁਣੀ ਆ ਉਹਨਾਂ ਕੁੜੀ ਨਹੀਂ ਫੜੀ ਕੁਛ ਨਹੀਂ ਕੀਤਾ ਉਹਨਾਂ ਤੇ ਪਰਚਾ ਨਹੀਂ ਕੀਤਾ ਪਰਚਾ ਉਹਨਾਂ ਤੇ ਵੀ ਚਾਹੀਦਾ ਹੀ ਕੁੜੀ ਦੀ ਪੂਰੀ ਗਲਤੀ ਸੀ ਕੁੜੀ ਨੂੰ ਹਿੱਕ ਨਾ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇ ਨਾ ਮਾਰ ਦਿੱਤਾ ਵਾ। ਕੌਣ ਕਸੂਰਵਾਰ ਮੰਨਦੇ ਹੋ ਇਹਦੇ ਵਿੱਚ? ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਤਵਾ ਦਾ ਕੁੜੀ ਨੂੰ ਛਾਤੀ ਨਾਲ ਲਾ ਲਿਆ ਤੇ ਮੁੰਡੇ ਨੂੰ ਚਪੇੜਾਂ ਡਿਆ ਵੀ ਮਾਰਨਾ ਆਪ ਵੀ ਮਾਰਨ ਡਿਆ ਵੀ ਤੋਂ ਉਹਨਾਂ ਕੋਈ ਮਰਵਾਇਆ। ਮੈਂ ਚਾਹੁੰਨੀ ਆ ਕਿ ਉਹ ਬੁੱਢੀ ਦੇ ਵੀ ਪਰਚਾ ਹੋਣਾ ਚਾਹੀਦਾ। ਉਹ ਮੈਨੂੰ ਨਹੀਂ ਪਤਾ ਮੱਝ ਜੀ ਕਾਲੀ ਜੀ ਹੈਗੀ ਹੀ ਮੈਨੂੰ ਨਹੀਂ ਪਤਾ ਉਹ ਕੌਣ ਆ ਉਹਨਾਂ ਦੀ ਕੀ ਲੱਗਦੀ। ਹਾਂਜੀ। ਹਾਂਜੀ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਚੱਕਰ ਅਸੀਂ লাশ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਸਜਾਕਰ ਸਾ ਅਸੀਂ ਇਹਦਾ ਹਜੇ ਅਸੀਂ ਕੁਝ ਨਹੀਂ ਕਰ ਸਕਦੇ লাশ ਦਾ ਅਸੀਂ লাশ ਸਾਰਿਆਂ ਨੇ ਜਾ ਕੇ ਤੇ ਧਰਨਾ ਲਾ ਦੇਣਾ লাশ ਇਹ ਸੜਕ ਤੇ ਰਕਦੇ ਨਹੀਂ ਮੈਂ ਤੁਹਾਡਾ ਕਿਹੜਾ ਪਿੰਡੇ ਕੀ ਹੈ ਸਾਰਾ ਮਾਮਲਾ ਮੇਰਾ ਨਾਮ ਬਿੱਲਾ ਮਸੀ ਤੇ ਮੇਰੇ ਪਿੰਡ ਮੇਰਾ ਪਿੰਡ ਚਮਿਆਰੀ ਹੈ ਤਹਿਸੀਲ ਜਨਾਲ ਡਿਸਟ੍ਰਿਕਟ ਅਫਸਰ ਤੇ ਸਾਡੇ ਬੇਟੇ ਨੂੰ ਨਾ ਇਥੋਂ 15 20 ਗੁੰਡੇ ਜਿਹੜੇ ਨਾ ਚੋਕ ਲਿਆਏ ਆ ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਅੱਗ ਗਈ ਆ ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਨੇ ਕਿਸੇ ਰਿਸ਼ਤੇਦਾਰ ਕੋ ਗਏ ਸੀ ਉਹਨਾਂ ਕੋ ਫੜ ਕੇ ਤੇ ਇਹਨਾਂ 15 20 ਬੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਕਈ ਨਾ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਜਦਤ ਕੀਤੀ ਉਹਨਾਂ ਤੇ ਤੇ ਉਹਨਾਂ ਵਿੱਚੋਂ ਪੰਜਾਂ ਦੀ ਸਾਨੂੰ ਪਛਾਣ ਹੈਗੀ ਆ ਬਾਕੀ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ ਬਾਕੀ ਆਣ ਪਛਾਤਦੇ ਨੇ ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ ਤੇ ਮੁੜ ਕੇ ਬਾਅਦ ਚ ਪੁਲਿਸ ਵਾਲੇ ਨੇ ਕੁੱਟਿਆ ਨੇ ਪ੍ਰਸ਼ਾਸਨ ਨੇ ਕੁੱਟਿਆ ਵਾ ਤੋਂ ਕੋਟ ਕੋਟ ਕੇ ਇੰਨਾ ਜ਼ਿਆਦਾ ਕੁੱਟ ਤੱਕ ਉਹ ਬੱਚੇ ਦੀ ਡੈਥ ਹੋ ਗਈ ਹੈ ਕਿੱਥੇ ਸੀ ਬੱਚਾ ਬੱਚਾ ਜੇਲ੍ਹ 'ਚ ਹੀ ਉਹ ਕੀ ਮਾਮਲਾ ਸੀ ਉੱਥੇ ਕਿੱਦਾਂ ਪਹੁੰਚੇ ਇਹਨਾਂ ਦੀ ਉਹ ਉਹਨਾਂ ਦੀ ਕੁੜੀ ਗਈ ਉਹਨੇ ਆਪ ਤੇ ਉਹ ਬੈਗ ਬੂਗ ਲੈ ਕੇ ਆਈ ਆਪ ਤਿਆਰ ਹੋ ਕੇ ਆਈ ਆ ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾਂ ਪਰ ਇਹਨਾਂ ਨੇ ਗੁੰਡੇ ਖੜ ਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ ਸਾਡੇ ਕੋਲ ਸਬੂਤ ਹੈ ਉੱਥੇ ਪੁਲਿਸ ਨੇ ਬੱਚਾ ਜਿੱਤਾਈ ਜਾਂ ਕਿੱਦਾਂ ਉਹ ਜੇਲ੍ਹ 'ਚ ਕਿੱਦਾਂ ਆ ਪੁਲਿਸ ਨੇ ਉਹਨਾਂ ਕੋ ਪੈਸੇ ਲੈ ਕੇ ਤੇ ਉਹਨਾਂ ਤੇ ਮੁੰਡੇ ਤੇ ਪਰਚਾ ਕਰ ਦਿੱਤਾ। ਹਾਂ। ਉਹ ਫਿਰ ਡੈੱਟ ਦੇ ਦੰਗ। ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨਾਂ ਨੇ ਸਟਾ ਨਹੀਂ ਇੰਨੇ ਜਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਚੱਲ ਸਕਿਆ। ਛੋਟਾ ਬੱਚਾ ਤਾਂ ਹੈਗਾ ਹੀ ਕੋਈ ਸਿਆਣਾ ਹੈ ਨਹੀਂ। ਤੇ ਨਵਾਲਕ ਹੀ। ਮਿਲਣ ਗਏ ਕੀ ਦੱਸਦਾ ਸੀ ਉੱਥੇ? ਜਦੋਂ ਅਸੀਂ ਮਿਲਣ ਗਏ ਆ ਤੇ ਉੱਥੇ ਹੋਸ਼ ਹੀ ਕੁਝ ਨਹੀਂ ਸੀ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ ਨਾ ਉਹਨਾਂ ਨੂੰ ਸਾਨੂੰ ਦੱਸਿਆ ਕਿ ਤੁਹਾਡਾ ਬੱਚਾ ਸਿਰਫ ਛਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਨੇ ਸਾਨੂੰ ਫੋਨ ਕੀਤਾ ਵਾ। ਦੋਸਤੋ ਬਾਅਦ ਅਸੀਂ ਗਏ ਤਾਂ ਅਸੀਂ ਹਾਲੇ ਰਸਤੇ 'ਚ ਹੀ ਜਾ ਰਹੇ ਆ ਤਾਂ ਫੇਰ ਹਨ ਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ ਪੁਲਿਸ ਅਧਿਕਾਰੀ ਕਿਹੜੀ ਸੀ ਉਸ ਤੋਂ ਪੁਲਿਸ ਅਧਿਕਾਰੀ ਦਾ ਮੈਨ ਨੂੰ ਹੀ ਸਾਨੂੰ ਵੜਨ ਨਹੀਂ ਦਿੱਤਾ ਅਸੀਂ ਦੋ ਤਿੰਨ ਜੀ ਗਏ ਆ ਉਹ ਸਾਰਾ ਟੱਬਰ ਹੀ ਸਾਰਾ ਇਕੱਠੇ ਹੋ ਗਏ ਉਹ ਡੰਡੇ ਲੈ ਕੇ ਤੇ ਉੱਥੇ ਬੈਠੇ ਰਹੇ ਚੌਂਕੀ 'ਚ ਤਾਂ ਸਾਨੂੰ ਗਾਂਹ ਜਾਣ ਹੀ ਨਹੀਂ ਦਿੱਤਾ ਕੀ ਮੰਗ ਕਰਦੇ ਜੋ ਅਸੀਂ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਆ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤੇ 302 ਦਾ ਪਰਚਾ ਹੋਣਾ ਚਾਹੀਦਾ ਵਾ ਚੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਅਸੀਂ ਫਿਰ ਜੋ ਵੀ ਹੜਕੋ ਚੌਂਕ 'ਚ ਬੰਦ ਕੀਤਾ ਜਾਏਗਾ ਜਨਾਲਾ ਚੌਕ ਲਿਆਕ